ਗੁਰਪ੍ਰੀਤ ਫੁੱਲੂ ਵਾਲਾ, ਬਾਈ ਗੁਰਪ੍ਰੀਤ ਫੁੱਲੂ ਵਾਲਾ ਤਿੰਨ ਪੱਖੇ ਲੈ ਕੇ ਗਿਆ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਿੰਘ ਨੇ, ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ, ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ, ਘੁਮਿਆਰਾਂ ਵਾਲੀ ਗਲੀ ਵਿੱਚ, ਡਾਕਟਰ ਅੰਬੇਦਕਰ ਦੇ ਬਿਲਕੁਲ ਨੇੜੇ। ਸੰਪਰਕ ਨੰਬਰ 99587 453। ਅੱਜ ਹੀ ਖਰੀਦੋ ਮਿਓਰ ਕੰਪਨੀ ਦਾ ਛੱਤ ਵਾਲਾ ਪੱਖਾ 1000 ਰੁਪਏ ਵਿੱਚ। ਮਿਓਰ ਕੰਪਨੀ ਛੱਤ ਵਾਲਾ ਪੱਖਾ ਸਿਰਫ 1000 ਰੁਪਏ ਦੇ ਵਿੱਚ ਅੱਜ। ਮਿਓਰ ਕੰਪਨੀ ਦਾ ਛੱਤ ਵਾਲਾ ਪੱਖਾ ਸਿਰਫ 1000 ਰੁਪਏ ਦੇ ਵਿੱਚ। 9 ਵਾਟ ਦੇ LED bulb 500 ਰੁਪਏ ਦੇ 8 ਪੀਸ। ਡਿਸ਼ ਟੀਵੀ ਦਾ ਜਿੰਕ ਬਾਕਸ 1600 ਰੁਪਏ, 4 ਸਾਲ ਫ੍ਰੀ। 32 ਇੰਚ LED 6500 ਰੁਪਏ ਦੇ ਵਿੱਚ। 15 ਇੰਚੀ ਕੂਲਰ ਸਿਰਫ 6500 ਰੁਪਏ ਦੇ ਵਿੱਚ। ਫਰਾਟਾ ਪੱਖਾ ਸਿਰਫ 1500 ਰੁਪਏ ਦੇ ਵਿੱਚ।